ਇਸ ਪੰਜਾਬ ਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਸਭ ਤੋਂ ਪਹਿਲੀ ਗੱਲ ਕਰਦੇ ਕਿ ਅਗਲੇ ਦੋ ਮਹੀਨਿਆਂ ਦੇ ਬਾਅਦ ਤੁਹਾਡੀ ਝੋਨੇ ਦੀ ਫਸਲ ਆ ਰਹੀ ਹੈ। ਬੀਤੇ ਸਾਲ ਜੋ ਪੰਜਾਬ ਦਾ ਕਿਸਾਨ ਰੁਲਿਆ, ਉਹਦੇ ਤੇ ਕੋਈ ਕਾਰਵਾਈ ਹੋਈ? ਕੇਂਦਰ ਸਰਕਾਰ ਨਾਲ ਅਸੀਂ ਕੋਈ ਗੱਲ ਕੀਤੀ? ਫਿਰ ਇਹਨਾਂ ਨੂੰ ਲੈ ਕੇ ਸੀਆਈਐਸਐਫ ਤੇ ਬੈਠ ਕੇ ਇੱਕ ਛੋਟਾ ਜਿਹਾ ਐਡਮਿਨਿਸਟ੍ਰੇਟਿਵ ਆਰਡਰ ਆ, ਉਹਦੇ ਲਈ ਇੱਕ ਪ੍ਰਾਂਤ ਦੀ ਵਿਧਾਨ ਸਭਾ ਨੂੰ ਰੈਜ਼ੋਲੂਸ਼ਨ ਪਾਸ ਕਰਨਾ ਪੈ ਰਿਹਾ। ਇਹ ਤੇ ਇੱਕ ਮੱਖੀ ਨੂੰ ਮਾਰਨ ਲਈ ਤੋਪ ਚਲਾਉਣ ਵਾਲੀ ਗੱਲ ਆ। ਅਸੀਂ ਇਹ ਨੌਬਤ ਕਿਉਂ ਆਈ? ਤੀਸਰੀ ਗੱਲ, ਪਾਣੀ ਪਾਣੀ ਹੋ ਰਿਹਾ ਸੀਗਾ ਚਾਰੋਂ ਪਾਸੇ ਕਿ ਪਾਣੀ ਦੇਣ ਨੂੰ ਹੈ ਨਹੀਂ। ਹੁਣ ਜਦੋਂ ਹੜ੍ਹਾਂ ਵਰਗੀ ਸਥਿਤੀ ਆ ਜਾਣੀ ਹੈ, ਕਿਉਂਕਿ ਅਨਕੰਟਰੋਲਡ ਵਾਟਰ ਫਲੋ ਕਰਨਾ, ਆਪਾਂ ਕੇਂਦਰ ਸਰਕਾਰ ਕੋਲ ਮੰਗ ਕੀਤੀ ਕਿ ਰੇਨ ਵਾਟਰ ਹਾਰਵੈਸਟਿੰਗ ਤੁਸੀਂ ਤੇ ਦਿੱਤੀ ਨਹੀਂ। ਸਾਰੇ ਦੇਸ਼ 'ਚ ਪੰਜਾਬ ਨੂੰ ਨਿੰਦ ਦਿੱਤਾ, ਭੰਡ ਦਿੱਤਾ ਕਿ ਗ੍ਰੀਨ ਜਿਹੜਾ ਗਰਾਊਂਡ ਵਾਟਰ ਹੈ ਤੁਸੀਂ ਥੱਲੇ ਲਈ ਜਾ ਰਹੇ ਹੋ ਝੋਨੇ ਦੇ ਨਾਲ। ਕਿਤੇ ਇਹਨਾਂ ਨੇ ਗੱਲ ਕੀਤੀ ਵੀ ਜੇ ਅਸੀਂ ਝੋਨਾ ਅਗਲੇ ਦੋ ਸਾਲ ਬਾਅਦ, ਅਸੀਂ ਕੇਂਦਰ ਸਰਕਾਰ ਨੂੰ ਦੱਸ ਰਹੇ ਹਾਂ ਕਿ ਸਾਡੇ ਕਿਸਾਨ ਸਾਰੇ ਕਹਿ ਰਹੇ ਨੇ ਵੀ ਅਸੀਂ ਸਾਡੇ ਸਰਕਾਰ ਦੇ ਕਹਿਣ ਤੇ ਅਸੀਂ ਝੋਨਾ ਬੀਜਣਾ ਬੰਦ ਕਰ ਦੇਣਾ ਕਿਉਂਕਿ ਜ਼ਮੀਨ ਹੇਠਲਾ ਪਾਣੀ ਥੱਲੇ ਜਾ ਰਿਹਾ। ਜੇ ਮਿੰਟਾਂ ਸਕਿੰਟਾਂ ਦੇ ਵਿੱਚ ਭਾਰਤ ਸਰਕਾਰ ਕੰਨ ਖੜੇ ਕਰਕੇ ਤੁਹਾਡੇ ਵੱਲ ਨਾ ਆ ਗਈ ਵੀ ਕਿਹੜੀ ਗੱਲੋਂ ਬੰਦ ਕਰਨ ਲੱਗੇ ਹੋ? ਕਿਉਂ ਆਪਾਂ ਡਾਟਾ ਹੀ ਨਹੀਂ ਦੱਸ ਪਾ ਰਹੇ, ਆਪਾਂ ਆਪਣੀ ਪ੍ਰੋਡਕਸ਼ਨ ਨਹੀਂ ਦੱਸ ਪਾ ਰਹੇ ਸਾਰੇ ਦੇਸ਼ ਨੂੰ ਵੀ ਸਾਡੀ ਦੇਣ ਕੀ ਹੈ। ਉਹਨਾਂ ਨੂੰ ਪਤਾ ਜਿੰਨਿਆਂ ਨੂੰ ਪਤਾ ਹੋਣਾ ਚਾਹੀਦਾ। ਹੁਣ ਅਸੀਂ ਇੱਕ ਸੌ ਚੌਵੀ ਲੱਖ ਟਨ ਝੋਨਾ ਦਿੱਤਾ ਕੇਂਦਰੀ ਖਾਦ ਭੰਡਾਰ ਦੇ ਵਿੱਚ, ਸਾਰਾ ਕਿਸਾਨ ਰੁਲਿਆ। ਜਿਹੜਾ ਕਹਿ ਰਿਹਾ ਨਾ ਕਿਸਾਨ ਨਹੀਂ ਰੁਲਿਆ, ਉਹ ਚਿੱਟੇ ਦਿਨੀ ਝੂਠ ਬੋਲ ਰਿਹਾ।